ਪਿਛਲੇ ਦਿਨੀਂ ਸੈਸ ਟੋ ਬਾਲ ਗੇਮ ਵਿੱਚ ਗੋਲਡ ਮੈਡਲ ਜਿੱਤਣ ਵਾਲੀ ਕੁੜੀ ਦੇ ਸਨਮਾਨ ਲਈ ਕਾਰਪੋਰੇਸ਼ਨ ਦੇ ਸਫਾਈ ਯੂਨੀਅਨ ਪ੍ਰਧਾਨ ਵਿਨੀ ਸਹੋਤਾ ਵੱਲੋਂ ਆਪਣੀ ਟੀਮ ਦੇ ਨਾਲ ਕਾਰਪੋਰੇਸ਼ਨ ਵਿਖੇ ਸਨਮਾਨ ਸਮਾਰੋਹ ਰੱਖਿਆ ਗਿਆ। ਇਸ ਸਮਾਰੋਹ ਵਿੱਚ ਵਿਸ਼ੇਸ਼ ਤੌਰ ਤੇ ਕਾਰਪੋਰੇਸ਼ਨ ਦੇ ਕਮਿਸ਼ਨਰ ਅਦਿੱਤਿਆ ਵੱਲੋਂ ਸ਼ਿਰਕਤ ਕੀਤੀ ਗਈ ਅਤੇ ਕਮਿਸ਼ਨਰ ਵੱਲੋਂ ਗੋਲਡ ਮੈਡਲ ਜਿੱਤਣ ਵਾਲੀ ਸਾਧਨਾ ਨੂੰ ਟਰੋਫੀ ਦੇ ਕੇ ਤੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਮੂੰਹ ਮਿੱਠਾ ਕਰਾਇਆ ਗਿਆ। ਪਰਿਵਾਰ ਦੇ ਮੈਂਬਰਾਂ ਤੇ ਯੂਨੀਅਨ ਦੇ ਮੈਂਬਰਾਂ ਵੱਲੋਂ ਵੀ ਹਾਰ ਪਾ ਕੇ ਅਤੇ ਮੂੰਹ ਮਿੱਠਾ ਕਰਾ ਕੇ ਖੁਸ਼ੀ ਜ਼ਾਹਿਰ ਕੀਤੀ ਗਈ।
ਹਾਂਜੀ ਸਰ, ਅੱਜ ਪ੍ਰੋਗਰਾਮ ਦੇ ਵਿੱਚ ਤੁਸੀਂ ਬੱਚੇ ਨੂੰ ਸਨਮਾਨਿਤ ਕੀਤਾ, ਉਸ ਬਾਰੇ ਜਾਣਕਾਰੀ।
ਅੱਜ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਮੁਲਾਜ਼ਮ ਸ਼ਾਮ ਲਾਲ ਜੀ ਦੀ ਕੁੜੀ ਸਾਧਨਾ ਕਰਕੇ ਜੋ ਸੈਸਟੋ ਬਾਲ में ਮੈਡਲ ਲੈ ਕੇ ਆਈ ਹੈ, ਇੱਕ ਸਾਡੇ ਲਈ ਬਹੁਤ ਪ੍ਰਾਊਡ ਹੈ, ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਬੜੇ ਪ੍ਰਾਊਡ ਦੀ ਗੱਲ ਹੈ ਕਿ ਇਹ ਸਾਡੇ EMPLOYEE ਦੀ ਲੜਕੀ ਇਹ ਮੈਡਲ ਲਾਈ ਹੈ। ਕਿਉਂਕਿ ਦੇਖੋ, ਅੱਜ ਕੱਲ੍ਹ ਟਾਈਮ ਹੈ ਨਾ, ਘਰੋਂ ਮੇਂ ਲੋਕ ਕੁੜੀ ਨੂੰ ਕੰਮ ਨਹੀਂ ਕਰਨ ਦਿੰਦੇ ਆ, ਖੇਲ ਫਰੀਡਮ ਨਹੀਂ ਦਿੰਦੇ ਕਿ ਉਹਨਾਂ ਨੂੰ ਘਰ ਦਾ ਵਿੱਚੋਂ ਕੰਮ ਕਰਾਉਂਦੇ, ਕੋਈ ਫਰੀਡਮ ਨਹੀਂ ਹੁੰਦੀ। ਤੇ ਜਿਸ ਤਰ੍ਹਾਂ ਉਹਦੇ ਫਾਦਰ ਨੇ ਉਹਨੂੰ ਫਰੀਡਮ ਦਿੱਤੀ ਹੈ ਕਿ ਖੇਲਣ ਕੂਦਣ ਦੀ ਔਰ ਉਹਦਾ ਜਿਹੜਾ ਉਹ ਕਰਨਾ ਚਾਹੁੰਦੀ ਉਹ ਕਰਨ ਦੀ ਫਰੀਡਮ ਦਿੱਤੀ ਹੈ। ਇਹ ਸਾਡੇ ਆਪਣੇ ਸਾਰੇ ਮੁਲਾਜ਼ਮਾਂ ਦੇ ਲਈ ਇੱਕ ਮੋਟੀਵੇਸ਼ਨ ਦੀ ਗੱਲ ਹੈ ਕਿ ਉਹ ਵੀ ਆਪਣੇ ਬੱਚਿਆਂ ਨੂੰ ਫਰੀਡਮ ਦੇ, ਟਾਈਮ ਦੇ ਕਿ ਉਹ ਵੀ ਅੱਗੇ ਇਸ ਤਰ੍ਹਾਂ बढ़ ਸਕੇ ਔਰ ਮੈਡਲ ਲਾ ਸਕੇ, ਜਿਸ ਤੋਂ ਨਾ ਸਿਰਫ ਸਾਡੇ ਆਪਣਾ ਪਟਿਆਲੇ ਦਾ ਬਲਕਿ ਸਾਰੇ ਦੇਸ਼ ਦਾ ਨਾਮ ਰੋਸ਼ਨ ਹੋ ਸਕੇ। Thank you.
ਸਮਾਜ ਦੇ ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੇਂਗੇ?
ਸਮਾਜ ਦੇ ਨੌਜਵਾਨਾਂ ਨੂੰ ਸੰਦੇਸ਼ ਇਹੀ ਹੈ ਕਿ ਤੁਸੀਂ ਸਾਰੇ ਮਿਹਨਤ ਕਰੋ, ਮਿਹਨਤ ਦਾ ਕੋਈ ਆਲਟਰਨੇਟਿਵ ਨਹੀਂ ਹੈ। ਜਿਹੜਾ ਪੰਜਾਬ ਤੋਂ ਖਾਸ ਕਰ ਨਸ਼ੇ ਪੱਤੇ में ਬੱਚੇ ਜਾ ਰਹੇ ਹੈ, ਗਲਤ ਰਸਤੇ 'ਤੇ ਚੱਲ ਰਹੇ, ਉਹ ਠੀਕ ਨਹੀਂ ਹੈ। ਤੁਸੀਂ ਸਾਰੇ ਪੜ੍ਹਾਈ ਕਰੋ, ਮਿਹਨਤ ਕਰੋ, ਅੱਗੇ बढ़ੋ। ਉਹੀ ਦੇਸ਼ ਦਾ ਭਵਿੱਖ ਹੈ। ਜਿੰਨਾ ਸਮਾਜ ਹੈ, ਜਿੰਨੇ ਆਪਣੇ ਬੱਚੇ ਹੈ, ਉਹੀ ਦੇਸ਼ ਦਾ ਭਵਿੱਖ ਹੈ, ਉਹੀ ਦੇਸ਼ ਦਾ ਭਵਿੱਖ ਸੁਧਾਰਨਾ ਉਹਨਾਂ ਨੂੰ। ਤਾਂ ਬਸ ਇਹ ਉਹਨਾਂ ਦਾ ਮੇਰੇ ਲਈ ਸੰਦੇਸ਼ ਹੈ।
ਸਰਕਾਰ ਵੱਲੋਂ ਹੋਰ ਗੇਮਾਂ ਦੇ ਵਿੱਚ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਅਤੇ ਉਸ ਬਾਰੇ ਕੀ ਕਹਿਣਾ ਚਾਹੇਂਗੇ ਕਿ ਇਸ ਬੱਚੇ ਨੂੰ ਮਿਲਣਾ ਚਾਹੀਦਾ ਇਨਾਮ ਸਰਕਾਰ ਵੱਲੋਂ?
ਹਾਂਜੀ, ਡੈਫੀਨੇਟਲੀ ਮਿਲਣਾ ਚਾਹੀਏ। ਸਰਕਾਰ ਵੀ ਇਹਨੂੰ ਬੜਾ ਪ੍ਰਮੋਟ ਕਰ ਰਹੀ ਹੈ। ਆਪਣੇ ਪੰਜਾਬ ਸਰਕਾਰ ਨੇ ਵੀ ਬਹੁਤ ਸਾਰੀ ਸਕੀਮ ਸ਼ੁਰੂ ਕੀਤੀ ਹੈ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਔਰ ਮੈਂ ਚਾਹਾਂਗਾ ਕਿ ਇਹਦਾ ਵੀ ਅਸੀਂ ਜਿਹੜਾ 15 ਅਗਸਤ, 26 ਜਨਵਰੀ ਨੂੰ ਨਾਮ ਭੇਜਣਾ, ਡੀਸੀ ਸਾਹਿਬ ਨੂੰ ਭੇਜेंगे ਕਿ ਉਧਰ ਵੀ ਇਹਨੂੰ ਸਨਮਾਨਿਤ ਕੀਤਾ ਜਾਵੇ।
ਠੀਕ ਹੈ sir, thank you.
Thank you.
Property बेचने और खरीदने के लिए संपर्क करें फेयर डील प्रॉपर्टीज।